ਪਿੰਡਾਂ ਦੇ ਵਿੱਚ ਰਾਸ਼ਨ ਜਿਹੜਾ ਹੈ ਪਹੁੰਚਾਇਆ ਜਾ ਰਿਹਾ ਆਮ ਲੋਕਾਂ ਦੁਆਰਾ, ਠੀਕ ਹੈ। ਤੁਸੀਂ ਦੇਖ ਲਓ ਵੀ, ਠੀਕ ਹੈ, ਇੱਕ ਪਾਸੇ ਜਿਹੜਾ ਹੈਗਾ ਪੂਰੇ ਤਰ੍ਹਾਂ ਰਸਤੇ ਬਲੌਕ ਆ, ਇਹ ਮੇਨ ਹਾਈਵੇ ਤੋਂ ਕਾਫੀ ਦੂਰ ਆ, ਠੀਕ ਹੈ। ਲੋਕਾਂ ਦਾ ਜਿਹੜਾ ਤੂੜੀ ਤੰਦ ਆ ਉਹ ਵੀ ਰੁੜ ਵੀ ਰਿਹਾ ਹਜੇ ਵੀ, ਤੇ ਪਹਿਲਾਂ ਵੀ ਜਿਹੜਾ ਰੁੜ ਚੁੱਕਿਆ, ਠੀਕ ਹੈ। ਤਾਂ ਖਾਸ ਕਰਕੇ ਉਹਨਾਂ ਭਰਾਵਾਂ ਨੂੰ ਬੇਨਤੀ ਜਿਹੜੇ ਜਿਹੜਾ ਹੈਗਾ ਰਸਦ ਲੈ ਕੇ ਆਉਂਦੇ ਆ ਕਿ ਆਪਾਂ ਕੀ ਆ ਲੈ ਕੇ ਆਉਣੇ ਆ, ਪਹਿਲਾਂ ਇਕੱਠਾ ਕਰਦੇ ਆ ਤੇ ਵੰਡਣ ਵੇਲੇ ਆਪਾਂ ਕਾਹਲੀ ਕਰ ਜਾਂਦੇ। ਥੋੜਾ ਜਿਹਾ ਹੁੰਦਾ ਵੀ ਉੱਥੇ ਜ਼ਰੂਰ ਜਾਇਆ ਜਾਵੇ ਜਿੱਥੇ ਲੋੜ ਹੈ, ਠੀਕ ਹੈ। ਪਾਣੀ ਦੀਆਂ ਬੋਤਲਾਂ ਤੋਂ ਲੈ ਕੇ, ਠੀਕ ਆ, ਹਰ ਚੀਜ਼। ਇੱਧਰ ਜਿਹੜਾ ਹੈਗਾ ਬਾਈ, ਕੀ ਹਾਲਾਤ ਆ ਤੁਹਾਡੇ ਪਿੰਡਾਂ ਦੇ ਹੁਣ?
ਪਿੰਡਾਂ ਦਾ ਬੜਾ ਮਾੜਾ ਹਾਲ ਭਾਜੀ। ਤੂੜੀ ਡੰਗਰਾਂ ਦਾ ਤਾਂ ਸਮਾਨ ਰਹਿ ਨਹੀਂ ਖਾਣਾ, ਤੇ ਪਾਣੀ ਪੂਣੀ ਦਾ ਪਿਲਾਉਂਦੇ ਆ ਵੀ ਨਲਕੇ ਤੋਂ ਗੇਟ ਘੁੱਟ ਕੇ ਆ।
ਡੰਗਰਾਂ ਦਾ ਬਹੁਤ ਮਾੜਾ ਹਾਲ ਹੈ ਜੀ।
ਸਾਡਾ ਇੱਕ ਨਲਕੇ ਦੇ ਦੋ ਨਲਕੇ ਮਾਜਦੇ ਆਪਣੇ ਇੱਥੇ ਇੱਕ ਸਾਡਾ ਤੇ
ਹਾਂ ਹਾਂ
ਠੀਕ ਆ, ਤੇ ਬਾਈ ਜਿਵੇਂ ਹਾਈਵੇ ਤੋਂ ਦੂਰ ਆ, ਇੱਥੇ ਆ ਰਹੀ ਆ ਰਸਦ, ਲੋਕ ਆ ਰਹੇ ਆ?
ਇੱਕ ਰਸਤੇ ਹੁਣ ਟਰਾਲੀਆਂ ਤੁਰ ਪਈਆਂ ਨਾ, ਆ ਰਹੀਆਂ ਨੇ ਤੇ
ਹਾਂਜੀ ਹਾਂਜੀ, ਆਉਂਦੀਆਂ ਨੇ
ਆ ਰਹੀਆਂ ਨੇ।
ਉਹ ਆਂਦੇ ਗੁਰਦਾਸਪੁਰ ਤੋਂ ਆ ਰਹੀਆਂ। ਉਦਾਂ ਤੇ ਵੈਸੇ ਆਂਦੇ ਜਲੰਧਰ ਰੋਡ ਤੇ ਸਾਡੇ ਰਿਸ਼ਤੇਦਾਰ ਦਾ ਫੋਨ ਆਇਆ, ਕਹਿੰਦੇ ਵੀ ਉੱਥੇ ਟਰਾਲੀਆਂ ਬੜੀਆਂ ਲੱਗੀਆਂ ਨੇ, ਪਰ ਉਹਨਾਂ ਦਾ ਅੱਜ ਸਾਡੇ ਕੋਲ ਕੋਈ ਅਟੈਚਮੈਂਟ ਦਾ ਬਹੁਤ
ਵੀ ਜੀ। ਮਾਲ ਦਾ, ਡੰਗਰ ਮਾਲ ਦਾ ਜ਼ਿਆਦਾ ਮਾੜਾ ਹਾਲ ਹੈ, ਜ਼ਿਆਦਾ ਮਾੜਾ ਹਾਲ ਹੈ।
ਡੰਗਰ ਮਾਲ ਦਾ ਜ਼ਿਆਦਾ, ਉਹਦਾ ਤੂੜੀ ਤੰਦ ਦਾ ਔਖਾ ਹੈ ਨਾ,
ਭਾਜੀ।
ਹਾਂਜੀ ਹਾਂਜੀ, ਬਹੁਤ ਸਾਡਾ।
ਹਜੇ ਬੰਦਿਆਂ ਦਾ ਫਿਰ ਵੀ ਚੱਲ ਜਾਂਦਾ।
ਸਾਡੇ ਜੇ ਇੱਧਰ ਬਚਾਇਆ ਤੇ ਘੋਨੇ ਵਾਲੇ ਮਾਛੇ ਤੇ ਬਹੁਤਾ ਹੀ ਮਾੜਾ ਆ।
ਅੱਛਾ, ਘੋਨੇ ਵਾਲੇ ਮਾਛੇ ਕੇ ਦਾ ਜ਼ਿਆਦਾ।
ਪਿੰਡ ਉਹੀ ਦਰਿਆ ਦੇ ਕੰਢੇ ਤੇ, ਉੱਥੇ ਤੁਸੀਂ ਜਾਓਗੇ ਨਾ ਹੁਣ, ਤੁਸੀਂ ਜਾਣਾ ਹੀ ਤੁਸੀਂ।
ਅੱਛਾ, ਆਹ ਜਿਹੜਾ ਸਾਹਮਣੇ ਘੋਨੇ ਵਾਲਾ, ਅੱਛਾ, ਘੋਨੇ ਵਾਲਾ ਮਾਛੇ ਕਾ ਇਹ ਪਿੰਡ ਆ ਇੱਧਰ ਹੈ।
ਹਾਂਜੀ ਹਾਂਜੀ, ਆਹ ਸਾਹਮਣੇ।
ਇਹਦਾ ਵੀਰ ਨੂੰ ਪਤਾ, ਇਹਨਾਂ ਤੇ ਬਹੁਤੇ ਮਾੜਾ ਹਾਲ।
ਅੱਛਾ, ਉੱਥੇ ਜਾਂਦੇ ਵੀ ਨਹੀਂ ਲੋਕ, ਘੱਟ ਜਾਂਦੇ ਹੋਣੇ ਕਿਉਂਕਿ ਰਸਤਾ ਘੱਟ ਹੈ।
ਨਹੀਂ, ਆਹ ਚਾਰ ਟਰਾਲੀਆਂ ਗਈਆਂ ਨੇ ਇੱਥੇ ਆਏ
ਨਹੀਂ ਨਹੀਂ, ਪੈਦਲ ਜਾ ਨਹੀਂ ਸਕਦੇ, ਨਹੀਂ ਜਾ ਸਕਦੇ।
ਪੈਦਲ ਨਹੀਂ ਜਾ ਸਕਦੇ। ਟਰੈਕਟਰ ਜਾ ਸਕਦਾ?
ਹਾਂਜੀ, ਟਰੈਕਟਰ ਚੱਲ ਜਾਂਦਾ।
ਟਰੈਕਟਰ ਚੱਲ ਜੂਗਾ? ਠੀਕ ਆ ਜੀ। ਤਾਂ ਤੁਸੀਂ ਦੇਖ ਲਓ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਭ ਥਾਂ ਜਿਹੜਾ ਹੈਗਾ ਬੁਰਾ ਹਾਲ ਆ। ਦੂਰੀਆਂ ਦੂਰ ਦੂਰ ਤੱਕ ਪਿੰਡਾਂ ਦੇ ਪਿੰਡ ਆ ਜਿਹੜੇ ਹੈਗੇ ਪਰੇਸ਼ਾਨ ਆ ਇਸ ਵਕਤ, ਠੀਕ ਆ। ਪੀਣ ਵਾਲਾ ਪਾਣੀ ਤੱਕ ਜਿਹੜਾ ਹੈਗਾ ਉਹ ਜਿਹੜਾ ਔਖਾ ਹੋਇਆ ਪਿਆ ਬਾਈ, ਠੀਕ ਆ। ਤੇ ਜਿਹੜੇ ਭੈਣ ਭਰਾ ਕੋਈ ਵੀ ਸੇਵਾ ਕਰਦਾ ਉਹ ਜ਼ਰੂਰ ਰਿਮੋਟ ਏਰੀਆ ਜਾਇਆ ਕਰੋ ਜਿੱਥੇ ਕੋਈ ਨਹੀਂ ਪਹੁੰਚਦਾ ਬਾਈ। ਆਪਾਂ ਵੀ ਹਾਈਵੇ ਤੇ ਸੱਟ ਕੇ ਮੁੜ ਆਉਣੇ ਆ। ਹਾਈਵੇ ਤੇ ਲਗਭਗ ਸਾਰਿਆਂ ਕੋਲੇ ਜਿਹੜਾ ਹੈਗਾ ਰਾਸ਼ਨ ਪਹੁੰਚ ਹੀ ਜਾਂਦਾ, ਠੀਕ ਆ। ਸੋ ਲੱਗੇ ਹੋਏ ਆ ਸੇਵਾਦਾਰ, ਠੀਕ ਆ, ਪਿੰਡਾਂ ਵਾਲੇ। ਤੇ ਬਾਈ ਇੱਥੇ ਕੋਈ ਆ ਨਹੀਂਗਾ, ਠੀਕ ਆ। ਛੋਟੇ ਛੋਟੇ ਬੱਚੇ ਦੇਖ ਲਓ ਬਾਈ, ਠੀਕ ਆ। ਆ ਰੱਬ ਦਾ ਰੂਪ, ਛੋਟੇ ਛੋਟੇ ਬੱਚੇ ਆ ਜਿਹੜੇ ਉਹ ਹਾਲ ਆ। ਤੇ ਉਧਰੋਂ ਦੇਖਿਆ ਜਾਵੇ ਤਾਂ ਪ੍ਰਧਾਨ ਸਾਹਿਬ ਜਿਹੜੇ ਚਲੇ ਗਏ ਆ, ਮਤਲਬ ਆਪਣੇ ਉਧਰ ਚਲੇ ਮਾਛੇ ਕੇ ਅਗਲੇ ਪਿੰਡ ਚੱਲੇ ਆ ਉਹ, ਠੀਕ ਹੈ। ਇੱਧਰ ਤੁਹਾਨੂੰ ਦਿਖਾ ਦਿਆਂ ਮੈਂ, ਇੱਕ ਮਿੰਟ ਮਾੜਾ ਛੱਡ ਦੇ। ਸੋ ਇਧਰੋਂ ਵਾਕਈ ਬਈ ਧੰਨ ਆ ਬੰਦੇ ਕਿਸਾਨ ਯੂਨੀਅਨ ਵਾਲੇ, ਠੀਕ ਆ। ਉਹ ਜਾਂਦੇ ਆ ਸਰਵਣ ਸਿੰਘ ਪੰਧੇਰ ਪਿੱਛੇ ਪਾਣੀ ਦੇ, ਠੀਕ ਹੈ। ਅੱਜ ਮਤਲਬ ਆਪਦੇ ਜਿਹੜਾ ਮੁੰਡਿਆਂ ਨੂੰ, ਨੌਜਵਾਨਾਂ ਨੂੰ ਪ੍ਰੇਰਿਤ ਕਰਕੇ ਸਭ ਤੋਂ ਅੱਗੇ ਵੀ ਯਾਰ ਆਓ ਆਪਾਂ ਜਿਹੜਾ ਹੈਗਾ ਉਹਨਾਂ ਘਰਾਂ 'ਚ ਰਾਸ਼ਨ ਪਹੁੰਚਾਈਏ ਜਿੱਥੇ ਕੋਈ ਨਹੀਂ ਪਹੁੰਚਿਆ ਬਾਈ, ਠੀਕ ਹੈ। ਬਹੁਤ ਧੰਨਵਾਦ ਆ ਇਹੋ ਜਿਹੇ ਇਨਸਾਨਾਂ ਦਾ, ਇਹੋ ਜਿਹੇ ਨੌਜਵਾਨਾਂ ਦਾ ਵੀ ਜਿਹੜੇ ਆਖੇ ਲੱਗਦੇ ਆ ਹਨਾ, ਚੰਗੇ ਕਾਰਜਾਂ 'ਚ ਆਉਂਦੇ ਆ, ਠੀਕ ਆ। ਤੇ ਇੱਧਰ ਪਿੰਡਾਂ ਦਾ ਪਿੰਡ ਜਿਹੜੇ ਡੁੱਬ ਚੁੱਕੇ ਆ ਤੇ ਆਹ ਦੇਖੋ, ਹਾਂ, ਠੀਕ ਆ, ਸਾਡੇ ਬੱਚੇ, ਭੈਣਾਂ, ਕੁੜੀਆਂ, ਠੀਕ ਆ, ਤੇ ਸਾਰੇ ਕੋਠਿਆਂ ਤੇ ਉਹ ਦੇਖੋ ਦੂਰ ਦੂਰ ਤੱਕ। ਇਧਰੋਂ ਤੂੜੀ ਤੰਦ ਆ ਜਿਹੜਾ ਉਹ ਰੁਲਿਆ ਪਿਆ ਸਾਰੇ ਦਾ ਸਾਰਾ, ਉਹ ਸਭ ਕੁਝ ਜਿਹੜਾ ਹੈਗਾ ਇਸ ਵਕਤ ਰੁੜਿਆ ਹੋਇਆ। ਇਹ ਮਾਝੇ ਏਰੀਏ ਦਾ, ਗੁਰਦਾਸਪੁਰ ਦੇ ਇਲਾਕਿਆਂ ਦਾ ਹਾਲ ਹੈ, ਠੀਕ ਹੈ। ਗੁਰਦਾਸਪੁਰ ਤੇ ਅੰਮ੍ਰਿਤਸਰ ਦਾ ਜਿਹੜਾ ਕਾਮਨ ਏਰੀਆ, ਉਹ ਬਹੁਤ ਜ਼ਿਆਦਾ ਮਾਰ ਦੇ ਵਿੱਚ ਹੈ ਇਸ ਵਕਤ ਜੇ ਕਹਾਂ, ਠੀਕ ਹੈ। ਇਧਰਲੇ ਪਾਸੇ ਜਿਹੜਾ ਹੈਗਾ ਰਸਦ ਪਹੁੰਚਾਉਣ ਵਾਸਤੇ, ਜਿਹੜਾ ਪਾਣੀ ਪਹੁੰਚਾਉਣ ਵਾਸਤੇ ਲਗਾਤਾਰ ਅੱਗੇ ਤੇ ਅੱਗੇ ਲੋਕ ਜਾ ਰਹੇ ਆ, ਠੀਕ ਆ। ਤੇ ਆਹ ਵੀ ਇੱਕ ਪਿੰਡ ਆ ਜਿਹੜਾ ਸਾਹਮਣੇ ਦਿਖ ਰਿਹਾ, ਇੱਥੇ ਜਿਹੜੀ ਰਸਦ ਆ, ਇੱਥੇ ਵੀ ਜਿਹੜੀ ਬਹੁਤ ਕਹਿੰਦੇ ਔਖੀ ਆ ਪਹੁੰਚਾਉਣੀ, ਤਾਂ ਪੈਦਲ ਤੁਰ ਕੇ ਜਾਂ ਟਰੈਕਟਰ ਨਾਲ ਜਿਹੜਾ ਪੋਸੀਬਲ ਜਿਵੇਂ ਵੀ ਹੁੰਦਾ ਉਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਲਹਾਲ ਬਹੁਤ ਵੱਡੀ ਪੱਧਰ ਤੇ ਜਿਹੜਾ ਰੈਸਕਿਊ ਉਹ ਵੀ ਕੀਤਾ ਜਾ ਰਿਹਾ, ਪਲੱਸ ਮਦਦ ਕੀਤੇ ਨੇ ਆਮ ਲੋਕਾਂ ਵੱਲੋਂ, ਅੱਡ ਅੱਡ ਪਿੰਡਾਂ ਵੱਲੋਂ, ਠੀਕ ਹੈ। ਸੋ ਇਹ ਉਹੀ ਗੱਲ ਆਈ, ਪੰਜਾਬ ਨਾਲ ਪੰਜਾਬ ਖੜਦਾ, ਠੀਕ ਹੈ। ਤੇ ਵਾਕਈ ਬਹੁਤ ਮੈਂ ਕਹਾਂ ਧੰਨ ਜਿਗਰਾ ਸਾਰੇ ਪੰਜਾਬੀਆਂ ਦਾ ਲੱਗੇ ਹੋਇਆ। ਤੇ ਬਿਜਲੀ ਦਾ ਜਿਹੜਾ ਹੈਗਾ ਬੁਰਾ ਹਾਲ ਬੰਦ ਹੀ ਹੈ, ਕਿਉਂਕਿ ਇੰਨੇ ਪਾਣੀ ਛੱਡਣਗੇ ਤਾਂ ਵੈਸੇ ਹੀ ਅੱਧਾ ਪਿੰਡ ਜਿਹੜਾ ਖਤਰਾ ਪੈ ਜਾਊਗਾ, ਹੈਨਾ। ਸੋ ਬਾਈ ਇਹ ਹਾਲ ਆ, ਜੇ ਕੋਈ ਕਹਿੰਦੇ ਵੀ ਤੂੜੀ ਤੰਦ ਜਿਹੜਾ ਪਸ਼ੂਆਂ ਡੰਗਰਾਂ ਦਾ ਜ਼ਿਆਦਾ ਬੁਰਾ ਹਾਲ ਆ ਬਾਈ ਬੰਦਿਆਂ ਨਾਲੋਂ। ਸੋ ਡੰਗਰਾਂ ਦਾ ਜਿਹੜਾ ਹੈਗਾ ਜੇ ਰਾਸ਼ਨ ਪਾਣੀ ਲੈ ਕੇ ਆਓ ਤੁਸੀਂ ਜ਼ਿਆਦਾ ਵਧੀਆ ਬਾਈ, ਠੀਕ ਹੈ। ਪੀਣ ਵਾਲਾ ਪਾਣੀ ਵੀ ਜ਼ਰੂਰ ਲਿਓ, ਠੀਕ ਹੈ। ਤੇ ਡੰਗਰਾਂ ਦਾ ਵੀ ਆਊਗਾ।
ਡੰਗਰਾਂ ਲਈ ਵੀ ਆਊਗਾ ਜੀ, ਕੱਲ ਨੂੰ ਤੂੜੀ ਤੰਦ ਆਊਗਾ।
ਚਲੋ ਬਾਕੀ ਵੀ ਲੈ ਕੇ ਆਓ ਹੋਰ ਭਾਈ, ਇਹ ਕਹਿੰਦੇ ਸਾਡੇ ਪਿੰਡ ਤੋਂ ਤੂੜੀ ਤੰਦ ਆਊਗਾ। ਸੋ ਜ਼ਰੂਰ ਬੇਜ਼ਬਾਨਾਂ ਦਾ ਸਹਾਰਾ ਬਣੋ।